ਪਰਮ ਪੂਜਯ ਪਾਕ ਸਾਹਿਬ ਕਮਾਲ ਹਜ਼ੂਰ ਅੰਬਰ ਵਾਲੀਏ ਦੋ ਜਹਾਨ ਸਾਹਿਬ ਸੁਹਾਵਾ ਪ੍ਰਤੱਖ ਬਿਰਾਜਮਾਨ ਸ਼ਬਦ ਗੁਰੂ ਚਬਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅੱਜ ਦੇ ਸ਼ਹੀਦੀ ਸਮਾਗਮ ਦੀਆਂ ਹਾਜ਼ਰੀਆਂ ਭਰਨ ਲਈ ਜੁੜ ਬੈਠੇ ਗੁਰੂ ਪਿਆਰੇ ਸਮਾਂ ਮਿਲਿਆ। ਲਗਭਗ ਬਾਈ ਸਾਲ ਦੇ ਵਕਫੇ ਤੋਂ ਬਾਅਦ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਆਪ ਜੈਸੇ ਰੱਬ ਸਰੂਪ ਸੰਗਤਾਂ ਦੇ ਦਰਸ਼ਨ ਦੀਦਾਰ ਕਰਦੇ ਹੋਏ ਗੁਰਮਤਿ ਦੇ ਵਿਚਾਰਾਂ ਦੀ ਸਾਂਝ ਆਰੰਭ ਕਰਕੇ ਮੇਰੀ ਕੌਮ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਇਤਿਹਾਸ ਦੇ ਕੁਝ ਪੰਨੇ ਆਪ ਜੀ ਦੀ ਸੇਵਾ ਵਿੱਚ ਬਿਆਨ ਕਰਨੇ ਆਰੰਭ ਕੀਤੇ ਨੇ। ਇੱਕ ਛੋਟੇ ਜਿਹੇ ਸੂਤਰ ਨਾਲ ਉਹਨਾਂ ਸ਼ਹੀਦਾਂ ਦੇ ਕਰਨੀ ਨਾਮੇ ਨੂੰ ਪ੍ਰਣਾਮ ਕਰਦਾ ਹੋਇਆ ਮੈਂ ਆਪ ਸਭ ਦਾ ਧਿਆਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਨਾਲ ਜੋੜਨਾ ਚਾਹੁੰਦਾ। ਤੁਸੀਂ ਪੜ੍ਹੇ ਲਿਖੇ ਸੂਝਵਾਨ ਐਜੂਕੇਟਡ ਮੇਰੇ ਭੈਣ ਭਰਾ ਬੱਚੇ ਬੱਚੀਆਂ ਸੰਗਤ ਵਿੱਚ ਬੈਠੇ ਹੋ, ਪ੍ਰੋਗਰਾਮ ਲਾਈਵ ਟੈਲੀਕਾਸਟ ਹੋ ਰਿਹਾ ਹੈ ਤੇ ਪੂਰੇ ਵਰਲਡ ਵਿੱਚ ਪਹੁੰਚ ਰਿਹਾ। ਸਵਾਲ ਹੈ ਕਿ ਸ਼ਹੀਦ ਦੀ ਯਾਦ ਕਿਉਂ ਮਨਾਈ? ਅੱਜ ਆਪਾਂ ਸ਼ਹੀਦੀ ਸਮਾਗਮ ਕਰ ਰਹੇ ਹਾਂ, ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਵਰਤਮਾਨ ਸਮੇਂ ਜੋ ਸ਼ਹੀਦ ਉਹਨਾਂ ਦਾ ਜ਼ਿਕਰ ਮੇਰੇ ਅਜੀਤ ਬਰਖੁਰਦਾਰ ਕਰ ਰਹੇ ਸਨ। ਸ਼ਹੀਦ ਦੀ ਯਾਦ ਕਿਉਂ ਮਨਾਈ? ਜਦੋਂ ਇਹਨੂੰ ਅਸੀਂ ਬਹੁਤ ਧਿਆਨ ਨਾਲ ਸਮਝਾਂਗੇ ਸ਼ਹੀਦ ਦੀ ਯਾਦ ਮਨਾਉਣ ਨਾਲ ਕੀ ਮਿਲਦਾ। ਮੈਨੂੰ ਯਾਦ ਹੈ ਕਦੇ ਸ਼ਹੀਦਾਂ ਦੀ ਯਾਦ ਵਿੱਚ ਦੀਵੇ ਜਗਾਏ ਜਾਂਦੇ ਸੀ। ਹੁਣ ਦੀਵੇ ਦਾ ਚਾਨਣ ਕਿੰਨੇ ਕੁ ਲੋਕਾਂ ਨੂੰ ਚਾਨਣ ਕਰ ਦੇਵੇਗਾ? ਦੀਵਾ ਜਗਦਾ ਗਜ਼ਾਂ ਤੱਕ ਜਾਂ ਫੁੱਟਾਂ ਤੱਕ ਉਹਦੀ ਦੂਰੀ ਹੁੰਦੀ ਹੈ, ਚਾਨਣ ਬਹੁਤੀ ਦੂਰ ਨਹੀਂ ਜਾਂਦਾ। ਪਰ ਸ਼ਹੀਦ ਦੀ ਯਾਦ ਵਿੱਚ ਜੇ ਦੀਵਾ ਜਗਦਾ ਹੈ, ਕੀ ਇਹਦੇ ਨਾਲ ਸ਼ਹੀਦ ਨੂੰ ਕੁਝ ਮਿਲਦਾ ਹੈ ਜਾਂ ਉਹਦੇ ਪਰਿਵਾਰ ਨੂੰ ਕੁਝ ਮਿਲਦਾ ਹੈ ਜਾਂ ਉਹਦੇ ਵਾਰਸਾਂ ਨੂੰ ਕੁਝ ਮਿਲਦਾ ਹੈ? ਅੱਜ ਦੀਵੇ ਦੀ ਥਾਂ ਤੇ ਕੋਈ ਬਹੁਤ ਜ਼ਿਆਦਾ ਤੇਜ਼ ਲਾਈਟ ਲੱਗੀ ਹੋ ਸਕਦੀ ਹੈ, ਕੋਈ ਮੀਨਾਰ ਬਣਿਆ ਹੋ ਸਕਦਾ ਹੈ, ਕੋਈ ਗੁੰਬਦ ਬਣਿਆ ਹੋ ਸਕਦਾ ਹੈ, ਕੋਈ ਗੇਟ ਜਾਂ ਇਮਾਰਤ ਬਣੀ ਹੋ ਸਕਦੀ ਹੈ। ਉਹਦੇ ਕੋਲ ਦੀ ਵੀ ਜੇ ਕੋਈ ਲੰਘਦਾ ਹੈ, ਕੀ ਉਹਦੇ ਨਾਲ ਸ਼ਹੀਦ ਦੇ ਪਰਿਵਾਰ ਨੂੰ ਕੁਝ ਮਿਲਦਾ ਹੈ? ਇਹ ਯਾਦਾਂ ਕਿਉਂ ਬਣਾਈਆਂ ਜਾਂਦੀਆਂ ਨੇ, ਕਿਉਂ ਮਨਾਈਆਂ ਜਾਂਦੀਆਂ? ਜੇ ਦੀਵਾ ਜਗਦਾ ਤੇ ਮੈਂ ਪਹਿਲਾਂ ਕਹਿ ਕੇ ਆਇਆ ਕਿ ਫੁੱਟਾਂ ਤੱਕ ਚਾਨਣਾ ਹੈ। ਜੇ ਬਲਬ ਜਗਦਾ ਹੈ ਤੇ ਕਿਲੋ ਦੋ ਮੀਟਰ ਕਿਲੋ ਦੋ ਕਿਲੋਮੀਟਰ ਤੱਕ ਚਾਨਣ ਹੋ ਜਾਏ। ਜੇ ਕੋਈ ਗੇਟ ਬਣਿਆ, ਮੀਨਾਰ ਬਣਿਆ, ਕਿੰਨੀ ਕੁ ਦੂਰ ਤੋਂ ਦਿਖਦਾ ਹੈ? ਸਵਾਲ ਹੈ ਕਿ ਕਿਉਂ ਬਣਾਏ ਜਾਂਦੇ ਨੇ ਮੀਨਾਰ, ਕਿਉਂ ਬਣਾਏ ਜਾਂਦੇ ਨੇ ਗੇਟ, ਕਿਉਂ ਬਣਾਈਆਂ ਜਾਂਦੀਆਂ ਨੇ ਯਾਦਗਾਰੀ ਇਹ ਜਿਹੜੀਆਂ ਇਮਾਰਤਾਂ ਹੁੰਦੀਆਂ ਨੇ, ਕਿਉਂ ਬਣਾਈਆਂ ਜਾਂਦੀਆਂ? ਉਹ ਜਗਦੇ ਹੋਏ ਦੀਵੇ ਕੋਲ ਦੀ ਜਦੋਂ ਲੰਘਦਾ ਨਾ ਕੋਈ, ਧਿਆਨ ਨਾਲ ਸੁਣਿਓ ਗੱਲ, ਜਗਦੇ ਦੀਵੇ ਕੋਲੋਂ ਬਣੀ ਹੋਈ ਯਾਦਗਾਰ ਦੇ ਕੋਲੋਂ ਜਦੋਂ ਕੋਈ ਲੰਘਦਾ ਨਾ, ਉਹਨੂੰ ਇੱਕਦਮ ਯਾਦ ਆਉਂਦਾ ਹੈ ਵੀ ਆਹ ਜਿਹੜਾ ਦੀਵਾ ਜਿਹੜੇ ਸ਼ਹੀਦ ਦੀ ਯਾਦ ਵਿੱਚ ਜਗਦਾ ਹੈ ਜਾਂ ਬੱਲਬ ਜਗਦਾ ਹੈ, ਇਹਦੇ ਵਾਰਸ ਹਾਲੇ ਜਿਉਂਦੇ ਨੇ।
ਅੱਜ ਜਿਹੜੇ ਤੁਸੀਂ ਦੀਵਾਨ ਸਜਾ ਕੇ ਬੈਠੇ ਹੋ, ਅੱਜ ਟੈਲੀਵਿਜ਼ਨ ਦੇ ਮਾਧਿਅਮ ਰਾਹੀਂ, ਸਪੀਕਰ ਦੇ ਮਾਧਿਅਮ ਰਾਹੀਂ ਦੁਨੀਆ ਵਿੱਚ ਸੁਨੇਹਾ ਜਾਂਦਾ ਹੈ ਕਿ ਜਿਹੜੇ ਸਿੱਖ ਸੂਰਬੀਰ ਬਹਾਦਰਾਂ ਨੇ ਕੌਮ ਲਈ ਸ਼ਹਾਦਤ ਦਾ ਇਤਿਹਾਸ ਸਿਰਜਿਆ ਆ, ਉਹਨਾਂ ਦੇ ਵਾਰਸ ਹਾਲੇ ਜਿਉਂਦੇ। ਤੁਸੀਂ ਉਹਨਾਂ ਦੇ ਵਾਰਸ ਹੋ, ਉਹਨਾਂ ਦੀ ਯਾਦ ਮਨਾ ਰਹੇ ਹੋ। ਆਓ, ਉਹਨਾਂ ਦੇ ਵਾਰਸ ਬਣਦਿਆਂ, ਆਪਣੇ ਗੁਰੂ ਦੇ ਚਰਨਾਂ ਵਿੱਚ ਸਜਦਾ ਕਰਦਿਆਂ ਦੋ ਵਾਰੀ ਵਾਹਿਗੁਰੂ ਸ਼ਬਦ ਕਹਿ ਕੇ ਫਤਿਹ ਦਾ ਸਿਮਰਨ ਕਰੀਏ, ਤਾਂ ਕਿ ਮਨ ਇਕਾਗਰ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਨਾਲ ਜੁੜ ਜਾਏ। ਫਤਿਹ ਪ੍ਰਵਾਨ ਕਰੋ ਤੇ ਕੁਝ ਕਹਿਣ ਦੀ ਆਗਿਆ ਬਖਸ਼ਿਸ਼ ਕਰੋ। ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।